ਸਤਿ ਸ਼੍ਰੀ ਅਕਾਲ ਦੋਸਤੋ, June 2025 ਚੱਲ ਰਿਹਾ ਹੈ। ਸਫਰਾਂ ਤੇ ਹਾਂ, ਸੈਰਾਂ ਤੇ ਨਹੀਂ। ਪੜਾਅ ਦੂਜਾ ਜਾਰੀ, ਦਿੱਲੀ ਹਾਈਵੇ ਤੇ ਹਾਂ। ਮਿਲਦੇ ਹਾਂ ਦਿੱਲੀ ਇੰਦਰਾ ਗਾਂਧੀ ਏਅਰਪੋਰਟ ਤੇ ਅਗਲੇ ਪੜਾਅ ਤੇ। ਦਿੱਲੀ ਏਅਰਪੋਰਟ ਦੀ ਬਾਉਂਡਰੀ 'ਚ ਦਾਖਲ ਹੋ ਚੁੱਕੇ ਹਾਂ। ਨਵੇਂ ਸਫਰਾਂ ਲਈ ਭਰਾਂਗੇ ਉਡਾਨ ਪੱਛਮ ਬੰਗਾਲ ਤੇ ਸਿੱਕਮ ਲਈ। ਆਓ ਮਿਲਦੇ ਹਾਂ ਜੀ। ਦਿੱਲੀ ਏਅਰਪੋਰਟ ਅੰਦਰ ਦਾਖਲ ਹੋ ਚੁੱਕੇ ਹਾਂ। ਡੀ ਗੇਟ ਤੇ ਜਾਣਾ ਹੈ, ਸਪਾਈਸ ਜੈਟ ਦੀ ਉਡਾਨ ਹੈ ਤੇ ਮਿਲਾਂਗੇ West Bengal ਸਿੱਕਮ ਦੇ ਨਵੇਂ ਟੂਰ। ਆਓ ਚਲੀਏ। Ready for fly, terminal 1। ਲਓ ਵੀ ਸਾਥੀਓ, ਬੋਰਡਿੰਗ ਹੋ ਰਹੀ ਹੈ। ਸਪਾਈਸ ਜੈਟ ਦੀ ਫਲਾਈਟ ਹੈ, ਲੇਟ ਹੈ ਤੇ ਲਾਈਨਾਂ 'ਚ ਲੱਗ ਗਏ ਹਾਂ। ਚਲਦੇ ਹਾਂ West Bengal Bagdogra.
IndiGo flight take off just.
ਲਓ ਵੀ, ਇੰਡੀਗੋ ਤੋਂ ਸਮਾਨ ਲੈ ਰਿਹਾ ਹੈ। ਇੱਧਰ ਸਪਾਈਸ ਜੈਟ ਰੈਡੀ ਹੈ ਉੱਡਣ ਵਾਸਤੇ। ਚੱਲਦੇ ਹਾਂ ਜੀ ਫਿਰ, ਲਾਈਨ ਲੱਗ ਚੁੱਕੀ ਹੈ ਲੰਬੀ ਲੰਬੀ।
Ready to fly.
ਆਹ ਦੇਖੋ ਜੀ ਸਪਾਈਸ ਜੈਟ, ਸੀਟਾਂ ਦਾ ਹਾਲ ਵੇਖੋ ਸਪਾਈਸ ਜੈਟ ਦੀਆਂ। ਵਿਚਾਰਿਆਂ ਦੀਆਂ ਸੀਟਾਂ ਹੀ ਪਾਟੀਆਂ ਪਈਆਂ, ਮੋਹਰੇ ਦਿਖਣ ਲੱਗ ਪਏ, ਪੁਰਾਣੀਆਂ ਸੀਟਾਂ ਹੋ ਗਈਆਂ। ਹਾਂ, ਸੀਟਾਂ ਵੀ ਗਾਂਹ ਗਾਂਹ ਪਿੱਛੇ ਪਿੱਛੇ ਝੁਕੀ ਜਾਂਦੀਆਂ। ਆਹ ਲਈ ਆ ਇਹ ਸਪਾਈਸ ਜੈਟ। ਮੈਂ ਕਿਹਾ ਵੀਡੀਓ 'ਚ ਲਿਆ ਨਹੀਂ ਸੀ, ਕਿਤੇ ਕਹਿ ਦੇਣ ਨਹੀਂ ਜੀ ਸਾਡੀ ਨਹੀਂ। ਆਹ ਸਪਾਈਸ ਜੈਟ ਤੇ ਆਹ ਸੀਟਾਂ ਵੇਖੋ ਸਪਾਈਸ ਜੈਟ ਦੀਆਂ, ਪਿੱਛੇ ਨੂੰ ਝੁਕੀ ਜਾਂਦੀਆਂ। ਬੱਤਰੇ ਨੂੰ ਮੈਂ ਧੱਕੇ ਦੇਈ ਜਾਂਦਾ, ਬੱਤਰਾ ਪਿੱਛੇ ਨਹੀਂ ਹੁੰਦਾ। ਵੇਖੋ ਆਹ ਸੀਟਾਂ ਵੇਖੋ।
ਉਹ ਬਟਨ ਖਰਾਬ ਹੈ ਭਰਾਵਾ।
ਹਾਂ, ਸਪਾਈਸ ਜੈਟ ਦਾ। ਉਡਾਨ ਭਰ ਲਈ ਹੈ ਸਪਾਈਸ ਜੈਟ ਦੀ, ਉਡਾਨ ਭਰ ਲਈ ਹੈ ਜੀ। ਵਿੰਡੋ ਸੀਟ ਸਾਨੂੰ ਕਿਸੇ ਨੂੰ ਨਹੀਂ ਮਿਲੀ, ਇੱਕ ਦੂਜੇ ਦਾ ਮੂੰਹ ਝਾਕ ਰਹੇ ਆ, ਵਿੰਡੋ ਸੀਟ ਨਹੀਂ ਮਿਲੀ ਕਿਸੇ ਨੂੰ। ਬੱਤਰਾ ਵੀ, ਬੱਤਰਾ ਸਮਾਨ ਲਵਾਉਣ ਲੱਗਿਆ, ਪਤਾ ਨਹੀਂ ਇਹਨੂੰ ਮਿਲਣਾ ਕੁਛ ਕਿ ਨਹੀਂ ਬਿਨਾਂ ਵਿੰਡੋ ਵਾਲੇ। ਫਾਈਨਲੀ ਬਾਗਡੋਗਰਾ ਏਅਰਪੋਰਟ ਪਹੁੰਚ ਗਏ ਆ ਜੀ। ਬਾਗਡੋਗਰਾ ਆ ਗਏ ਜੀ West Bengal. ਮਮਤਾ ਬੈਨਰਜੀ ਵੇਖ ਰਹੀ ਹੈ, ਲਗੇਜ ਦੀ ਉਡੀਕ ਹੋ ਰਹੀ ਹੈ।
Bagdogra ਏਅਰਪੋਰਟ ਦੀ ਪਾਰਕਿੰਗ ਵਿੱਚ ਪਹੁੰਚ ਚੁੱਕੇ ਹਾਂ। ਐਮਪੀ ਰੇਟ ਰੂਟ ਪਤਾ ਕਰ ਰਿਹਾ ਸਰਕਾਰੀ ਟੈਕਸੀ ਦਾ। ਇਹ ਪ੍ਰਾਈਵੇਟ ਟੈਕਸੀ ਵਾਲੇ ਵੀ ਕਾਫੀ ਰੌਲਾ ਪਾ ਰਹੇ ਆ। ਸਾਥੀ ਲੱਗੇ ਖੜੇ ਆ ਪਤਾ ਕਰਨ। ਇਹ ਏਅਰਪੋਰਟ ਬਾਗਡੋਗਰਾ ਛੋਟਾ ਜਿਹਾ ਏਅਰਪੋਰਟ ਹੈ, ਇੱਕਾ ਦੁੱਕਾ ਜਹਾਜ਼ਾਂ ਵਾਲਾ। ਇਹ ਹੈ ਜੀ ਛੋਟਾ ਜਿਹਾ ਏਅਰਪੋਰਟ ਬਾਗਡੋਗਰਾ West Bengal ਦਾ। ਇੱਥੋਂ ਆਪਾਂ ਟੈਕਸੀ ਕਰਕੇ ਸਿਲੀਗੁੜੀ ਰਵਾਨਾ ਹੋਵਾਂਗੇ ਤੇ ਅੱਜ ਰਾਤ ਸਟੇ ਕਰਾਂਗੇ ਸਿਲੀਗੁੜੀ। ਲੋ ਵੀ ਸਾਥੀਓ, ਫਾਈਨਲੀ ਟੈਕਸੀ ਕਰਕੇ ਬਾਗਡੋਗਰਾ ਏਅਰਪੋਰਟ ਤੋਂ ਹੋਟਲ ਲਈ ਰਵਾਨਾ ਹੋ ਗਏ ਹਾਂ। ਸ਼ਾਨਦਾਰ ਮੌਸਮ ਹੈ, ਬੱਦਲ ਹੀ ਬੱਦਲ ਛਾਏ ਹੋਏ ਹੈ, ਟੈਂਪਰੇਚਰ ਵੀ ਡਾਊਨ ਹੈ, 30 ਦੇ ਕਰੀਬ ਹੋਣਾ ਹੈ। ਸੋਹਣਾ ਐਟਮੋਸਫੀਅਰ ਹੈ। ਮਿਲਦੇ ਹਾਂ ਅੱਗੇ ਹੋਟਲ ਜਾ ਕੇ। ਸੋਹਣੀਆਂ ਲੋਕੇਸ਼ਨ ਬਾਗਡੋਗਰਾ ਤੋਂ ਸਿਲੀਗੁੜੀ। ਅੱਜ ਰਾਤ ਸਿਲੀਗੁੜੀ ਕਰਾਂਗੇ ਸਟੇ। ਬਾਗਡੋਗਰਾ ਤੋਂ ਫਾਈਨਲੀ ਟੈਕਸੀ ਰਾਹੀਂ ਸਿਲੀਗੁੜੀ ਦੇ ਹੋਟਲ ਪਹੁੰਚ ਚੁੱਕੇ ਹਾਂ। ਕਰੀਬ 15 ਕਿਲੋਮੀਟਰ ਦੀ ਦੂਰੀ ਸੀ, ਜਿਹਦੇ ਤੇ ਘੰਟਾ ਡੇਢ ਘੰਟਾ ਲੱਗਿਆ ਕਿਉਂਕਿ ਸ਼ਹਿਰ 'ਚ ਟ੍ਰੈਫਿਕ ਬਹੁਤ ਜ਼ਿਆਦਾ ਤੇ ਇਸ ਸਮੇਂ ਬਾਰਿਸ਼ ਹੋ ਰਹੀ ਹੈ। ਥੋੜ੍ਹਾ ਜਿਹਾ ਰੈਸਟ ਰੁਸਟ ਕਰਕੇ ਫਿਰ ਮਾਰਕੀਟ ਜਾਵਾਂਗੇ ਤੇ ਦੇਖਦੇ ਹਾਂ ਕੀ ਹੈ ਸਿਲੀਗੁੜੀ ਸਿਟੀ 'ਚ। ਰਾਤ ਦਾ ਸਮਾਂ ਤੇ ਸਿਲੀਗੁੜੀ 'ਚ ਮੀਂਹ ਪੈ ਕੇ ਹਟਿਆ, ਕਾਫੀ ਚਹਿਲ ਪਹਿਲ ਹੈ। ਅਸੀਂ ਕਰੀਬ ਬਾਗਡੋਗਰਾ ਤੋਂ 15 ਕਿਲੋਮੀਟਰ ਦਾ ਸਫ਼ਰ ਹੋਟਲ ਤੱਕ ਸਿਲੀਗੁੜੀ ਦੇ ਲਗਭਗ 1-1.5 ਘੰਟੇ 'ਚ ਕੀਤਾ, ਕਿਉਂਕਿ ਟ੍ਰੈਫਿਕ ਬਹੁਤ, ਰਸ਼ ਬਹੁਤ ਤੇ ਇਸ ਟਾਈਮ ਵੀ ਕਾਫੀ ਟ੍ਰੈਫਿਕ ਹੈ। ਤੁਸੀਂ ਸੜਕਾਂ ਤੇ ਦੇਖ ਰਹੇ ਹੋ, ਰੌਣਕ ਵੀ ਖੂਬ ਹੈ, ਰਸ਼ ਵੀ ਬਹੁਤ ਹੈ। ਪਰ ਹੁਣ ਹੋਟਲ ਤੋਂ ਨਿਕਲ ਕੇ ਮੀਂਹ ਰੁਕਣ ਬਾਅਦ ਅਸੀਂ ਕੋਈ ਡਿਨਰ ਕਰਨ ਲਈ ਨਿਕਲੇ ਹਾਂ ਤੇ ਨਾਲ ਆਸੇ-ਪਾਸੇ ਕੋਈ ਮਾਰਕੀਟ ਵਿੱਚ ਜਾਂਦੇ ਹਾਂ ਤੇ ਉਸ ਉਪਰੰਤ ਅਸੀਂ ਸਵੇਰ ਦੇ ਪ੍ਰੋਗਰਾਮ ਦਾ ਸ਼ਡਿਊਲ ਬਣਾਵਾਂਗੇ ਕਿ ਸਵੇਰੇ ਕਿੱਧਰ ਜਾਣਾ ਹੈ, ਕਿਹੜੇ ਪਾਸੇ ਨੂੰ ਮੂੰਹ ਕਰਨਾ ਹੈ। ਹਜੇ ਸਾਡੇ ਸਾਥੀਆਂ ਦੇ ਮੂੰਹ ਕਿਸੇ ਦਾ ਕਿੱਧਰ ਹੈ, ਕਿਸੇ ਦਾ ਕਿੱਧਰ ਹੈ, ਬਹਿ ਕੇ ਪਲਾਨਿੰਗ ਬਣੂਗੀ ਤੇ ਫਿਰ ਅੱਗੇ ਦੇਖਦੇ ਹਾਂ। ਫਿਲਹਾਲ ਸਿਲੀਗੁੜੀ ਦੀ ਮਾਰਕੀਟ ਸਰਚ ਕਰ ਰਹੇ ਹਾਂ। ਮਾਰਕੀਟ ਲਈ ਨਿਕਲੇ ਸੀ ਤੇ ਬਹੁਤ ਤੇਜ਼ ਬਾਰਿਸ਼, ਡਿਨਰ ਕਰਨ ਜੋਗਾ ਵੀ ਨਹੀਂ ਛੱਡਿਆ। ਦੁਕਾਨਾਂ ਦੇ ਆਸੇ-ਪਾਸੇ ਲੱਗ ਕੇ ਖੜੇ ਆ। West Bengal ਦੇ ਸਿਲੀਗੁੜੀ ਕਾਫੀ ਤੇਜ਼ ਬਾਰਿਸ਼ ਹੈ।
ਸਟਰੀਟ ਫੂਡ ਹੀ ਲੈ ਰਹੇ ਹਾਂ ਇੱਕ ਵਾਰੀ, ਲੈ ਕੇ ਫਿਰ ਹੋਟਲ ਹੀ ਚੱਲਦੇ ਹਾਂ, ਨਾਲ ਹੀ ਹੋਟਲ ਹੈ, ਬਹਿ ਕੇ ਬਾਰਿਸ਼ ਰੁਕਣ ਦਾ ਵੇਟ ਕਰਾਂਗੇ ਤੇ ਫਿਰ ਚੱਲਦੇ ਹਾਂ ਅੱਗੇ ਕਿਤੇ, ਦੇਖਦੇ ਹਾਂ। ਬਾਰਿਸ਼ ਬਹੁਤ ਤੇਜ਼ ਹੈ। ਸਿਲੀਗੁੜੀ ਦੀ ਤੇਜ਼ ਬਾਰਿਸ਼ ਨੇ ਹੋਟਲ ਵਿੱਚ ਹੀ ਕਰਤਾ ਕਹਿਰ। ਡਿਨਰ ਹੁਣ ਹੋਟਲ ਵਿੱਚ ਹੀ ਚੱਲ ਰਿਹਾ। ਮਾਰਕੀਟ ਵਿੱਚ ਅੱਗੇ ਜਾਣ ਦਾ ਕੋਈ ਹੈ ਪਲਾਨ ਨਹੀਂ ਹੈ। ਮੀਂਹ ਨਹੀਂ ਰੁਕਿਆ, ਪਰ ਅਸੀਂ ਫਿਰ ਵੀ ਆਟੋ ਦੇ ਚਾਲੇ ਪਾਤੇ ਹੈ। ਪਰ ਹੁਣ ਦੇਖੋ ਕਿੱਥੇ ਪਹੁੰਚਦੇ ਹਾਂ। Good morning Siliguri. ਰਾਤ ਮੀਂਹ ਪੈਂਦੇ ਚ ਸੁੱਤੇ ਤੇ ਤੜਕੇ ਉੱਠੇ ਹਾਂ ਤੇ ਹਲੇ ਵੀ ਮੀਂਹ ਚਾਲੂ ਹੈ। ਪਤਾ ਨਹੀਂ ਕਦੋਂ ਰੁਕਣਾ ਤੇ ਕਦੋਂ ਅਸੀਂ ਬਾਹਰ ਨਿਕਲਾਂਗੇ। ਚਲੋ ਗੱਡੀ ਕਰ ਲਈ ਹੈ ਰੈਂਟ ਤੇ, ਜਾਂਦੇ ਹਾਂ ਬਾਹਰ, ਫਿਰ ਦੇਖਦੇ ਹਾਂ ਅੱਗੇ ਦਾ ਪੜਾਅ।